ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਦੋਸਤੋ, ਅੱਜ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ, ਡਬਲ ਸਟੋਰੀ ਕੋਠੀ ਆ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਬਣੀ ਹੋਈ। ਦੋਸਤੋ, ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ, ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਨੂੰ ਇਹ ਡਬਲ ਸਟੋਰੀ ਕੋਠੀ ਮਿਲ ਜੂਗੀ। ਕੋਠੀ ਤੁਸੀਂ ਫਰੰਟ ਸਾਈਡ ਤੋਂ ਲੁੱਕ ਦੇਖ ਸਕਦੇ ਹੋ ਜੀ, ਬਹੁਤ ਵਧੀਆ ਜੋ ਕੋਠੀ ਮਾਲਕਾਂ ਵੱਲੋਂ ਬਣਵਾਈ ਗਈ ਹੈ। ਦੋਸਤੋ, ਕਪੂਰਥਲਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ ਛੇ ਮਰਲੇ ਜਗ੍ਹਾ ਦੇ ਵਿੱਚ। ਫਰੰਟ ਦੇ ਵਿੱਚ ਹੀ ਤੁਸੀਂ ਜੋ ਲੌਬੀ ਦਾ ਏਰੀਆ ਦੇਖ ਰਹੇ ਹੋ ਜੀ, ਵਧੀਆ ਖੁੱਲ੍ਹਾ ਡੁੱਲ੍ਹਾ ਦੋਸਤੋ ਲੌਬੀ ਦਾ ਏਰੀਆ ਜੀ। ਡਬਲ ਸਟੋਰੀ ਕੋਠੀ ਹੈ ਜੀ, ਬਹੁਤ ਵਧੀਆ ਜੋ ਨਕਸ਼ੇ ਦੇ ਨਾਲ ਇਹ ਕੋਠੀ ਪਾਸ ਹੋਈ ਹੈ ਜੀ। ਸੋ ਸਾਰੇ ਘਰ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਜੀ, ਟਾਇਲ ਦਾ ਪੱਕਾ ਫਰਸ਼ ਲੱਗਿਆ ਹੋਇਆ ਹੈ। ਵਾਲਪੇਪਰ ਦਾ ਜਿੰਨਾ ਵੀ ਕੰਮ ਕਰਵਾਇਆ ਜੀ ਮਾਲਕਾਂ ਵੱਲੋਂ ਘਰ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਬਹੁਤ ਵਧੀਆ ਜੋ ਲੌਬੀ ਏਰੀਆ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਸਭ ਤੋਂ ਪਹਿਲਾਂ ਤੁਸੀਂ ਕਿਚਨ ਦਾ ਏਰੀਆ ਦੇਖ ਸਕਦੇ ਹੋ ਜੀ, ਵਧੀਆ ਖੁੱਲ੍ਹਾ ਡੁੱਲ੍ਹਾ ਹਵਾਦਾਰ ਮਾਲਕਾਂ ਵੱਲੋਂ ਕਿਚਨ ਬਣਵਾਇਆ ਗਿਆ ਦੋਸਤੋ। ਸੈਲਫਾਂ ਦੇ ਉੱਪਰ ਜਿੰਨਾ ਵੀ ਗ੍ਰੇਨਾਈਟ ਦਾ ਫਰਸ਼ ਲੱਗਿਆ ਹੋਇਆ ਜੀ, ਪੱਥਰ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਢੰਗ ਨਾਲ ਜੋ ਮਾਲਕਾਂ ਨੇ ਘਰ ਤਿਆਰ ਕਰਵਾਇਆ ਗਿਆ ਜੀ। ਕਪੂਰਥਲਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਦੋਸਤੋ, ਛੇ ਮਰਲੇ ਜਗ੍ਹਾ ਰਜਿਸਟਰੀ ਵਾਲੀ ਹੈ ਜੀ। ਚੈੱਕ ਕਰ ਸਕਦੇ ਹੋ ਜੀ ਘਰ ਦੇ ਵਿੱਚ ਵਧੀਆ ਲੌਬੀ ਏਰੀਆ। ਘਰ ਦੇ ਵਿੱਚ ਦੋਸਤੋ ਦੋ ਲੋਬੀ ਏਰੀਏ ਦਿੱਤੇ ਗਏ ਨੇ ਜੀ, ਦੋ ਕਿਚਨ ਨੇ, ਪੰਜ ਬੈੱਡਰੂਮ ਬਣਵਾਏ ਗਏ ਨੇ ਜੀ ਮਾਲਕਾਂ ਵੱਲੋਂ। ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ ਜੀ ਘਰ ਦੇ ਵਿੱਚ, ਪੂਰਾ ਕੰਪਲੀਟ ਤੇ ਨਵਾਂ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਕੰਧਾਂ ਦੇ ਉੱਪਰ, ਦੀਵਾਰਾਂ ਦੇ ਉੱਪਰ ਤੁਸੀਂ ਵਾਲਪੇਪਰ ਦੇਖ ਸਕਦੇ ਹੋ ਜੀ, ਬਹੁਤ ਵਧੀਆ ਜੋ ਡਿਜ਼ਾਈਨ ਦਾ ਮਾਲਕਾਂ ਨੇ ਲਗਵਾਇਆ ਹੋਇਆ ਜੀ। ਸੋ ਕੋਈ ਵੀ ਕੰਮ ਕੋਠੀ ਦਾ ਕਰਵਾਉਣ ਵਾਲਾ ਨਹੀਂ ਹੈ ਜੀ। ਜਿਸ ਵੀ ਭੈਣ ਭਰਾ ਨੇ ਕੋਠੀ ਖਰੀਦਣੀ ਹੈ, ਤੁਸੀਂ ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ ਜੀ। ਘਰ ਦਾ ਕੋਈ ਵੀ ਕੰਮ ਹੋਣ ਵਾਲਾ ਨਹੀਂ ਹੈ ਜੀ। ਸੋ ਮਾਲਕਾਂ ਵੱਲੋਂ ਜੋ ਕੋਠੀ ਦੀ ਡਿਮਾਂਡ ਰੱਖੀ ਗਈ ਹੈ ਜੀ ਪੈਂਤੀ ਲੱਖ ਰੁਪਈਆ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਛੇ ਮਰਲੇ ਜਗ੍ਹਾ ਰਜਿਸਟਰੀ ਵਾਲੀ, ਕਪੂਰਥਲਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਸੋ ਰੇਟ ਦੇ ਵਿੱਚ ਤੁਹਾਨੂੰ ਮੌਕੇ ਤੇ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ ਜੀ। ਕੋਠੀ ਦੇ ਵਿੱਚ ਬਾਥਰੂਮ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਕੁਛ ਬਾਥਰੂਮਾਂ ਦੇ ਵਿੱਚ ਵਧੀਆ ਮਾਲਕਾਂ ਵੱਲੋਂ ਲਗਵਾਇਆ ਗਿਆ ਜੀ, ਟਾਇਲ ਪੱਥਰ। ਘਰ ਦੇ ਵਿੱਚ ਦੋਸਤੋ ਸਰਕਾਰੀ ਟੂਟੀ ਲੱਗੀ ਹੋਈ ਹੈ ਜੀ ਤੇ ਗੈਸ ਦੀ ਪਾਈਪਲਾਈਨ ਦਾ ਕੰਮ ਵੀ ਘਰ ਦੇ ਵਿੱਚ ਹੋਇਆ ਜੀ।
ਨਕਸ਼ਾ ਪਾਸ ਰਜਿਸਟਰੀ ਵਾਲੀ ਕੋਠੀ ਹੈ ਜੀ, ਛੇ ਮਰਲੇ ਜਗ੍ਹਾ ਵਿੱਚ ਬਣੀ ਹੋਈ। ਲੌਬੀ ਏਰੀਏ ਦੇ ਵਿੱਚੋਂ ਹੀ ਪੱਕੀਆਂ ਪੌੜੀਆਂ ਚੜ੍ਹ ਰਹੀਆਂ ਨੇ ਜੀ ਡਬਲ ਛੱਤ ਨੂੰ। ਡਬਲ ਸਟੋਰੀ ਕੋਠੀ ਹੈ ਜੀ। ਸੋ ਬੈੱਡਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨੇ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਮਾਲਕਾਂ ਵੱਲੋਂ ਬਣਵਾਏ ਗਏ। ਪੱਕੀ ਛੱਤ ਹੈ ਜੀ, ਜੰਗਲਿਆਂ ਦਾ ਕੰਮ ਪੂਰਾ ਪ੍ਰੋਪਰ ਵਧੀਆ ਜੀ। ਪੂਰਾ ਘਰ ਦਾ ਕੰਮ ਕੰਪਲੀਟ ਆ ਦੋਸਤੋ। ਪੱਕੀਆਂ ਪੌੜੀਆਂ ਨੇ ਜੀ, ਵਧੀਆ ਜੰਗਲਾ ਲਗਵਾ ਕੇ ਰੈਡੀ ਕਰਵਾਈਆਂ, ਤੁਸੀਂ ਚੈੱਕ ਕਰ ਸਕਦੇ ਹੋ। ਘਰ ਦੇ ਵਿੱਚ ਵਧੀਆ ਪੂਜਾ ਰੂਮ ਬਣਵਾਇਆ ਗਿਆ ਜੀ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ, ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਸਿੱਧੀ ਗੱਲ ਤੁਸੀਂ ਮਾਲਕਾਂ ਨਾਲ ਕਰ ਸਕਦੇ ਹੋ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ ਦੋਸਤੋ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਕੋਠੀ ਦਾ ਜੋ ਉੱਪਰ ਵਾਲਾ ਪੋਰਸ਼ਨ ਆ, ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਵੀ ਵਧੀਆ ਬਾਥਰੂਮ ਬਣਿਆ ਹੋਇਆ ਜੀ। ਪਾਣੀ ਦੀ ਪਾਈਪਲਾਈਨ ਦਾ, ਬਿਜਲੀ ਦਾ ਕੰਮ ਘਰ ਦੇ ਵਿੱਚ ਪੂਰਾ ਕੰਪਲੀਟ ਹੈ ਜੀ ਤੇ ਗੈਸ ਦੀ ਪਾਈਪਲਾਈਨ ਜੋ ਗੌਰਮੈਂਟ ਵੱਲੋਂ ਹੈ ਜੀ ਪਈ ਹੋਈ ਹੈ ਘਰ ਦੇ ਵਿੱਚ ਤੇ ਸਰਕਾਰੀ ਟੂਟੀ ਪਾਣੀ ਵਾਲੀ ਲੱਗੀ ਹੋਈ ਹੈ ਜੀ। ਪੱਕੀਆਂ ਪੌੜੀਆਂ ਨੇ ਪੂਰੇ ਘਰ ਦੇ ਵਿੱਚ, ਡਬਲ ਸਟੋਰੀ ਤੇ ਸਿੰਗਲ ਸਟੋਰੀ ਦੇ ਵਿੱਚ ਦੋਸਤੋ। ਟਾਇਲ ਦਾ ਕੰਮ ਫਰਸ਼ ਦਾ ਵਧੀਆ ਮਾਲਕਾਂ ਨੇ ਕਰਵਾਇਆ ਹੋਇਆ। ਪੈਂਤੀ ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰੋ, ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਹੋ ਜਾਊਗਾ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।